ਪੰਜਾਬ ਸਰਕਾਰ ਦੇ ਵਿਕਾਸ ਦੇ ਦਾਅਵੇ ਖੋਖਲੇ ਸਾਬਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਕੋਟਕਪੂਰਾ ਦੀਆਂ ਅ, ਦਿਖਾ ਰਿਹਾ, ਜਿਸ ਦੇ ਵਿੱਚ ਪੁਰਾਣਾ ਕਾਲਜ ਸ਼ਹੀਦ ਭਗਤ ਸਿੰਘ, ਅ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਸੜਕ ਦਾ ਬਹੁਤ ਹੀ ਮਾੜਾ ਹਾਲ ਹੈ, ਪਾਣੀ ਭਰਿਆ ਹੋਇਆ ਹੈ, ਡੂੰਘੇ ਖੱਡ ਪਏ ਹੋਏ ਨੇ, ਪਰ ਕੋਈ ਵੀ ਇਸ ਸੜਕ ਦਾ ਜਿਹੜਾ ਵਾਲੀ ਵਾਰਸ ਨਹੀਂ ਹੈ। ਤਾਂ ਸਰਕਾਰਾਂ ਦੇ ਧਿਆਨ ਦੇ ਵਿੱਚ ਇਹ ਸੜਕ ਨਹੀਂ ਆ ਰਹੀ, ਲੋਕਾਂ ਦਾ ਅ, ਜੀਣਾ ਮੁਹਾਲ ਹੋਇਆ ਪਿਆ, ਨਰਕ ਭਰੀ ਜ਼ਿੰਦਗੀ ਜਿਹੜੀ ਨੇ ਉਹ ਬਤੀਤ ਕਰ ਰਹੇ ਨੇ। ਇੱਥੇ ਆਉਣ ਜਾਣ ਵਾਲੇ ਜਿਹੜੇ ਬੱਚੇ ਨੇ, ਸਕੂਲ ਕਾਲਜ ਦੇ ਵਿੱਚ ਜਿਹੜੇ ਪੜ੍ਹਦੇ ਨੇ, ਉਹਨਾਂ ਨੂੰ ਇੱਥੇ ਆਉਣਾ ਜਾਣਾ, ਰੋਜ਼ ਦਾ ਰਸਤਾ ਤੈਅ ਕਰਨਾ ਬਹੁਤ ਹੀ ਮੁਸ਼ਕਲ ਭਰਿਆ ਅ, ਉਹਨਾਂ ਨੂੰ ਨਜ਼ਰ ਆਉਂਦਾ। ਸੋ ਪਾਣੀ ਕਿੰਨਾ ਖੜ ਜਾਂਦਾ, ਜਦੋਂ ਬਾਰਿਸ਼ਾਂ ਪੈਂਦੀਆਂ ਹੋਣਗੀਆਂ ਤਾਂ ਪਾਣੀ ਕਿੰਨਾ ਖੜ ਜਾਂਦਾ ਹੋਵੇਗਾ ਖੱਡਿਆਂ ਦੇ ਵਿੱਚ, ਬੱਚਿਆਂ ਦਾ ਨਿਕਲਣਾ ਇੱਥੋਂ ਕਿੰਨਾ ਮੁਸ਼ਕਲ ਹੁੰਦਾ ਹੋਵੇਗਾ। ਪਰ ਸਰਕਾਰ ਦਾ ਇਸ ਸੜਕ ਦੇ ਵੱਲ ਧਿਆਨ ਨਹੀਂ ਹੈ। ਹੁਣ ਮੁਹੱਲਾ ਨਿਵਾਸੀ ਇਕੱਠੇ ਹੋਏ ਨੇ, ਜਿਨ੍ਹਾਂ ਨੇ ਮੀਡੀਆ ਦਾ ਸਹਾਰਾ ਲਿਆ, ਤਾਂ ਮੀਡੀਆ ਦੇ ਅੱਗੇ ਗੁਹਾਰ ਲਗਾ ਰਹੇ ਨੇ ਕਿ ਸਾਡੇ ਇਲਾਕੇ ਦੀ ਜਿਹੜੀ ਆਵਾਜ਼ ਹੈ ਸਰਕਾਰ ਤੱਕ ਪਹੁੰਚਾਈ ਜਾਵੇ, ਤਾਂ ਜੋ ਇਸ ਸੜਕ ਦਾ ਕੋਈ ਵਾਲੀ ਵਾਰਸ ਹੋਵੇ, ਇਸ ਸੜਕ ਨੂੰ ਜਿਹੜਾ ਉਸ ਦਾ ਨਿਰਮਾਣ ਕੀਤਾ ਜਾਵੇ, ਉਸ ਸੜਕ ਨੂੰ ਬਣਾਇਆ ਜਾਵੇ। ਕੀ ਕਹਿਣਾ ਆਸ-ਪਾਸ ਦੇ ਲੋਕਾਂ ਦਾ, ਜ਼ਰਾ ਤੁਸੀਂ ਵੀ ਸੁਣੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਤੇ ਇਹ ਕਿਹੜਾ ਰੋਡ ਹੈ, ਕਿਹੜਾ ਇਹ ਕਿਹੜੀ ਥਾਂ ਹੈ ਤੇ ਤੁਹਾਡੀ ਕੀ ਸਮੱਸਿਆ?
ਇਹ ਇਹ ਕਾਲਜ ਰੋਡ ਆ ਜੀ।
ਹਾਂਜੀ।
ਇਹ ਸਮੱਸਿਆ ਪਾਣੀ ਦੀ ਬਹੁਤ ਚਿਰ ਦੀ ਹੈ, ਵੈਸੇ ਤਾਂ ਬਹੁਤ ਚਿਰ ਦੀ ਆ, ਪੰਦਰਾਂ ਸਾਲ ਤਾਂ ਹੋ ਗਏ, ਜ਼ਿਆਦਾ ਹੀ ਹੋ ਗਿਆ ਨਾ, ਬਾਹਲਾ ਪ੍ਰੋਬਲਮ ਹੈ। ਬੱਚਿਆਂ ਨੇ ਲੰਘਣਾ ਹੁੰਦਾ ਇੱਥੋਂ ਦੀ, ਬਾਕੀ ਆਮ ਵੀ ਜਨਤਾ ਸਾਰੀ ਲੰਘਦੀ ਹੈ ਇੱਥੇ।
ਠੀਕ ਹੈ।
ਇੱਥੇ ਤਾਂ ਬਾਹਲਾ ਬੁਰਾ ਹਾਲ ਹੋਇਆ ਪਿਆ ਹੁਣ ਤਾਂ ਜੀ।
ਅੱਛਾ। ਨਹੀਂ ਇਹ
ਹਾਂਜੀ, ਇਹ ਅਸੀਂ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਵਿਕਾਸ ਕੀਤਾ ਜਾਵੇ।
ਨਹੀਂ, ਇੱਥੇ ਕਿਸੇ ਸਰਕਾਰ ਨੇ ਨਹੀਂ ਧਿਆਨ ਦਿੱਤਾ?
ਕਿਸੇ ਸਰਕਾਰ ਨੇ ਨਹੀਂ ਧਿਆਨ ਦਿੱਤਾ ਜੀ।
ਵੀ ਪਹਿਲਾਂ ਅਕਾਲੀ ਦਲ ਆਇਆ, ਬੀਜੇਪੀ ਆਈ, ਕਾਂਗਰਸ ਆਈ,
ਕਿਸੇ ਨੇ ਕਿਸੇ ਨੇ ਕੋਈ ਕੁਛ ਨਹੀਂ ਕੀਤਾ ਜੀ।
ਕਿਸੇ ਨੇ ਕੁਝ ਨਹੀਂ ਕੀਤਾ। ਤੇ ਹੁਣ ਆ ਆਪ ਪਾਰਟੀ ਹੈ ਮੌਜੂਦਾ ਚ, ਇਹ ਤੋਂ ਕੀ ਆਸ ਰੱਖ
ਅਸੀਂ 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 ਕਰਤਾਰ ਸਿੰਘ ਸੰਧਵਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਇਹ ਮਾੜੀ ਜਿਹੀ ਨਿਗਾਹ ਮਾਰ ਕੇ ਜਾਣ, ਕਰਕੇ ਜਾਣ, ਇਹ ਕਰਾਉਣ, ਇਹਦਾ ਕੰਮ ਕਰਾਉਣ।
ਕੀ ਲੱਗਦਾ ਵਿਕਾਸ ਹੋ ਜਾਊਗਾ ਇਹਦਾ?
ਕਹਿ ਨਹੀਂ ਸਕਦੇ ਜੀ ਕੁਛ ਵੀ ਕਰਨਗੇ ਕਿ ਨਹੀਂ ਕਰਨਗੇ।
ਅੱਛਾ, ਕਹਿ ਨਹੀਂ ਸਕਦੇ,
ਹਾਂਜੀ ਹਾਂਜੀ।
ਪਰ ਉਮੀਦ ਹੈ ਵੀ ਮਤਲਬ ਹੋ ਜੇ।
ਉਮੀਦ ਹੈ ਹੋ ਜੇ, ਹਾਂਜੀ।
ਠੀਕ ਹੈ, ਠੀਕ ਹੈ।
ਓਕੇ ਜੀ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਮਲ ਹੈ ਜੀ।
ਤੇ ਕੀ ਦਿੱਕਤ ਹੈ ਤੁਹਾਡੀ, ਕੀ ਸਮੱਸਿਆ ਹੈ, ਕਿਹੜਾ ਰੋਡ ਹੈ ਇਹ, ਕਿਹੜੇ ਪਾਸੇ?
ਇਹ S B S college road ਆ ਜੀ, ਇੱਧਰ ਬਠਿੰਡਾ ਰੋਡ ਤੇ ਮੇਨ ਸੜਕ ਤੇ ਜਾਂਦਾ ਜੀ ਇਹ ਰੋਡ।
ਹਾਂਜੀ।
ਇਹ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ।
ਹੂੰ।
ਇਹ ਬਹੁਤ ਟਾਈਮ ਤੋਂ ਬਹੁਤ ਹੀ ਖਰਾਬ ਹੋ ਰਹੀ ਹੈ। ਇੱਥੇ ਆ ਆਵਾਜਾਈ ਆ ਜਿਹੜੀ ਬਹੁਤ ਖਰਾਬ ਆ। ਇੱਥੇ ਰੋਜ਼ ਡਿੱਗਦੇ ਆ ਕੋਈ ਨਾ ਕੋਈ।
ਹੂੰ।
ਇਸ ਸੜਕ ਦਾ ਵਿਕਾਸ ਕੀਤਾ ਜਾਵੇ, ਇਹ 'ਚ ਸੀਵਰੇਜ ਲਾਏ ਜਾਣ।
ਨਹੀਂ, ਕਿਸੇ ਪਾਰਟੀ ਨੇ ਇਹਦਾ ਵਿਕਾਸ ਕੀਤਾ, ਕੋਈ ਹੱਲ ਕੀਤਾ?
ਨਹੀਂ ਜੀ, ਕਿਸੇ ਪਾਰਟੀ ਨੇ ਇਹਦਾ ਕੋਈ ਵਿਕਾਸ ਨਹੀਂ ਕੀਤਾ ਗਾ। ਵੇਖਦੇ ਆ ਚਲੇ ਜਾਂਦੇ ਆ, ਵੇਖਦੇ ਆ ਚਲੇ ਜਾਂਦੇ।
ਨਹੀਂ, ਜਿਵੇਂ ਪਹਿਲਾਂ ਅਕਾਲੀ ਦਲ ਆਇਆ, ਕਾਂਗਰਸ ਆਈ, ਬੀਜੇਪੀ ਆਈ, ਹੁਣ ਮੌਜੂਦਾ ਆਪ ਪਾਰਟੀ ਹੈ। ਆਪ ਪਾਰਟੀ ਤੋਂ ਕੀ ਆਸ ਰੱਖਦੇ ਹੋ ਵਿਕਾਸ?
ਨਾ ਜੀ, ਇਹੀ ਆਸ ਰੱਖਦੇ ਆ ਜੀ, ਇਹ ਸੜਕ ਦਾ ਵਿਕਾਸ ਕੀਤਾ ਜਾਵੇ, ਇੱਕ ਸੀਵਰੇਜ ਪਾਇਆ ਜਾਵੇ ਵੱਡਾ, ਬਸ ਹੋਰ ਕੋਈ ਸਾਡੀ ਮੰਗ ਨਹੀਂ।
ਆਪਣੇ ਸਪੀਕਰ ਸਾਹਿਬ ਨੇ ਪੰਜਾਬ ਵਿਧਾਨ ਸਭਾ ਦੇ ਨਾਲ ਵਿਧਾਇਕ ਨੇ ਕੋਟਕਪੂਰਾ ਦੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੂੰ ਕੀ ਮੰਗ ਕਰਦੇ ਹੋ ਆਪਣੀ ਸਮੱਸਿਆ ਬਾਰੇ?
ਅਸੀਂ ਮੰਗ ਕਰਦੇ ਹਾਂ ਜੀ, ਇਹ ਸੜਕ ਨੂੰ ਬਣਾਇਆ ਜਾਵੇ, ਇਹ 'ਚ ਸੀਵਰੇਜ ਲਾਇਆ ਜਾਵੇ, ਜਿਹਦੇ ਨਾਲ ਪਾਣੀ ਆ ਜਿਹੜੇ ਉਹਦੀ ਸਮੱਸਿਆ ਨਾ ਆਵੇ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਧਰਮਵੀਰ ਸ਼ਰਮਾ ਜੀ।
ਹਾਂਜੀ, ਇੱਥੇ ਅਹ, ਕੀ ਸਮੱਸਿਆ ਹੈਗੀ ਹੈ? ਇਹ ਕਿਹੜਾ ਮਹੱਲਾ, ਕਿਹੜਾ ਰੋਡ ਹੈ?
ਭਾਜੀ ਦੇਖੋ, ਮਹੱਲਾ ਤੋਂ ਦੇਖ ਲਓ, ਸਾਹਮਣੇ ਬੋਰਡ ਵੀ ਦਿਖਾ ਦਿਓ, ਬਾਬਾ ਸਹਾਈ ਨਗਰ। ਇਹ ਐਸਬੀਐਸ ਕਾਲਜ ਦੇ ਨਾਲ ਕੰਧ ਜਾਂਦੀ ਆ ਜਿਹੜੀ ਮਹੱਲਾ ਜਾਂਦਾ ਐਸਬੀਐਸ ਕਾਲਜ ਦੇ ਨਾਲ, ਠੀਕ ਆ। ਇੱਧਰ ਕੱਕੜੀਆਂ ਵਾਲਾ ਮਹੱਲਾ ਆ ਗਿਆ, ਠੀਕ ਆ। ਇੱਧਰੋਂ ਬਠਿੰਡਾ ਰੋਡ ਆ ਗਿਆ, ਇੱਧਰੋਂ ਸਰਸੇ ਵਾਲਾ ਡੇਰੇ ਵਾਲਾ ਏਰੀਆ ਆ ਗਿਆ, ਠੀਕ ਆ। ਇਹ ਸਾਡੇ ਸ਼ਹਿਰ ਦਾ ਬਹੁਤ ਪੁਰਾਣਾ ਏਰੀਆ ਬਾਈ, ਤੇ ਅੱਜ ਘੱਟੋ ਘੱਟ ਮੈਨੂੰ ਦੇਖਦੇ ਨੂੰ ਢਾਈ ਤਿੰਨ ਸਾਲ ਹੋ ਗਏ ਜਿਹੜਾ ਆਹ ਪਾਣੀ ਆਈ ਨਰਕ ਬਣਿਆ ਹੋਇਆ ਬਾਈ। ਸਭ ਤੋਂ ਮੇਨ ਗੱਲ ਦੀ ਮੈਂ ਤਾਂ ਕਹਾਂਗਾ ਬਾਈ ਐਮਸੀ ਦੀ, ਜੇ ਐਮਸੀ ਗਾਂਹ ਗੱਲ ਕਰੇਗਾ ਤਾਂ ਹੀ ਗਾਂਹ ਐਮਐਲਏ ਵਾਲਾ ਕੁਝ ਕਰੇਗਾ, ਜੇ ਐਮਸੀ ਹੀ ਨਹੀਂ ਗੱਲ ਕਰੇਗਾ ਤਾਂ ਉਹ ਬੰਦੇ ਕੀ ਕਰਨਗੇ, ਠੀਕ ਆ। ਤੇ ਮੈਂ ਤਾਂ ਸਿੰਪਲ ਜੀ ਇਹੀ ਗੱਲ ਕਹੂੰਗਾ ਬਈ ਸੜਕ ਇੱਕ ਬਣਾਈ ਜਾਵੇ ਤੇ ਇਹਦਾ ਕੰਮ ਕੀਤਾ ਜਾਵੇ, ਸਿੱਧੀ ਜੀ ਗੱਲ ਆ। ਤੇ ਸਾਹਮਣੇ ਭਾਵੇਂ ਜਾ ਵੜੋ ਬਾਈ, ਘੱਟੋ ਘੱਟ ਨਹੀਂ ਤਾਂ ਇੱਥੇ ਦੋ ਸੌ ਘਰ ਹੋਣਗੇ, ਸੌ ਦੋ ਸੌ ਘਰ ਹੋਣਗੇ, ਇੱਕ ਵੀ ਗਲੀ, ਇੱਕ ਵੀ ਸੀਵਰੇਜ, ਕੁਛ ਵੀ ਨਹੀਂ ਹੈਗਾ ਇੱਥੇ। ਤੇ ਤਾਂ ਇੱਥੇ ਧਿਆਨ ਦਿੱਤਾ ਜਾਵੇ ਬਈ, ਮੇਨ ਗੱਲ ਇਹੀ ਆ।
ਇਹ ਕਿਹੜੇ ਪਾਸੇ ਮਤਲਬ ਜਾਂਦਾ ਹੈ ਏਰੀਆ?
ਇਹ ਬਈ ਗਾਂਹ ਬਣਦੀ ਆ, ਇਹ ਅਰਵਿੰਦ ਨਗਰ ਵੱਲ ਨੂੰ ਚੱਲ ਜਾਂਦਾ ਪਰ ਗਾਂਹ ਬਣਦਾ ਇਹ ਚੀਜ਼ ਆ।
ਵੀ ਇੱਥੇ ਜਿਹੜਾ ਸੀਵਰੇਜ ਸਿਸਟਮ ਦਾ ਹੈ ਨਹੀਂ?
ਕੁਛ ਵੀ ਹੈ ਨੀ ਯਾਰ, ਇੱਕ ਨਾਲੀ ਵੀ ਹੈ ਨੀ ਬਈ ਯਾਰ। ਤੂੰ ਨਾਲੀ ਵੀ ਛੱਡ ਬਈ, ਲਾਈਟਾਂ ਵੀ ਲੋਕਾਂ ਨੇ ਪੈਸੇ ਪਾ ਕੇ ਤੇ ਸਾਂਝੀਆਂ ਉਹ ਤਾਰਾਂ ਲਵਾਈਆਂ, ਖੰਭੇ ਲਾਏ ਆਪਦੇ ਸਾਂਝੇ ਪੈਸੇ ਪਾ ਕੇ, ਕੋਈ ਸਰਕਾਰੀ ਖੰਭਾ ਵੀ ਹੈ ਨੀ ਅੱਗੇ। ਜੇ ਖੰਭੇ ਲੱਗੇ ਆ ਲੋਕਾਂ ਨੇ ਆਪਦੇ ਪੈਸੇ ਪਾ ਕੇ ਲਾਏ ਆ, ਜੇ ਬਿਜਲੀ ਲੈ ਕੇ ਗਏ ਤਾਂ ਪੈਸੇ ਪਾ ਕੇ ਲੈ ਕੇ ਗਏ ਆ।
ਨਹੀਂ, ਆਮ ਆਦਮੀ ਪਾਰਟੀ ਜਿਹੜੀ ਇਹ ਕਹਿੰਦੀ ਹੈ ਵੀ ਅਸੀਂ ਲਾਈਟਾਂ ਲਾ ਰਹੇ ਹਾਂ, ਤੇ ਕੋਈ ਕੀ ਉਹਨਾਂ ਨੇ ਲਾਈਟਾਂ ਨਹੀਂ ਲਾਈਆਂ?
ਬਈ ਲਾਈਟ ਕਿੰਨੇ ਦੀ ਆਉਂਦੀ ਤੈਨੂੰ ਪੁੱਛਦਾ, ਕਿੰਨੇ ਦੀ ਆਉਂਦੀ ਆ?
ਨਹੀਂ, ਇਹ ਜਿਹੜਾ ਹੈ।
ਸਿੰਪਲ ਜੀ ਗੱਲ ਆ, ਕਿੰਨੇ ਦੀ? ਤਿੰਨ ਚਾਰ ਸੌ ਦੀ। ਉਹਦਾ ਕੋਈ ਵੀ ਲਾ ਸਕਦਾ। ਮੇਨ ਮੁੱਦਾ ਕੀ ਹੈ? ਸੀਵਰੇਜ ਤੇ ਨਾਲਾ ਤੇ ਸੜਕ। ਤਿੰਨ ਚਾਰ ਸੌ ਦੀ ਲਾਈਟ ਤਾਂ ਕੋਈ ਵੀ ਲਾ ਲੂਗਾ ਯਾਰ। ਜਿਹੜਾ ਬੰਦਾ ਦਿਹਾੜੀ ਕਰਦਾ ਨਾ ਪੰਜ ਛੇ ਸੌ ਦੀ, ਦੋ ਤਿੰਨ ਸੌ ਦੀ ਲਾਈਟ ਤਾਂ ਉਹ ਵੀ ਲਾ ਲੂਗਾ, ਸਮਝ ਗਏ? ਮੇਨ ਰੋਡ ਸੀਵਰੇਜ ਨਾਰਮਲ ਬੰਦਾ ਲਾ ਦੂਗਾ, ਨਾਰਮਲ ਬੰਦਾ ਸੜਕ ਬਣਾ ਦੂਗਾ? ਨਹੀਂ ਬਣਾ ਸਕਦਾ, ਕਿਉਂਕਿ ਇੱਥੇ ਚਾਹੀਦਾ ਪੈਸਾ। ਹੁਣ ਜਿਹਦੇ ਬੰਦੇ ਕੋਲ ਪੰਜ ਸੌ ਰੁਪਇਆ ਦਿਹਾੜੀ ਕਮਾਉਂਦਾ, ਉਹ ਕਿੱਥੇ ਸੜਕ ਬਣਾ ਦੂਗਾ?
ਹੁਣ ਜਿਹੜਾ ਬੰਦਾ ਪੰਜ ਛੇ ਸੌ ਦਿਹਾੜੀ ਕਰਦਾ, ਉਹ ਚੱਲ ਦਸ ਵੀਹ ਰੁਪਏ ਦੀ ਲਾਈਟ ਲਾ ਸਕਦਾ, ਪਰ ਸੜਕ ਸੀਵਰੇਜ ਕਿੱਥੋਂ ਕਰ ਦੂਗਾ ਯਾਰ?
ਇਹ ਤਾਂ ਜਿਹੜਾ ਸਰਕਾਰ ਦਾ ਕੰਮ ਹੈ।
ਉਹੀ ਚੀਜ਼ ਆ ਨਾ, ਲਾਈਟ ਤਾਂ ਬੰਦਾ ਲਾ ਸਕਦਾ ਨਾਰਮਲ ਵੀ, ਪਰ ਮੇਨ ਕੰਮ ਜਿਹੜਾ ਉਹ ਕਰਾ ਕੇ ਦਿਓ ਨਾ ਤੁਸੀਂ। ਮੈਂ ਫੇਰ ਇੱਕ ਗੱਲ ਰਿਪੀਟ ਤੇ ਕਰੂੰਗਾ, ਐਮਐਲਏ ਨਹੀਂ ਮਾੜਾ, ਐਮਐਲਏ ਦੇ ਬੰਦੇ ਮਾੜੇ ਆ, ਜਿਹੜੇ ਕਿ ਇੱਥੇ ਰਹਿੰਦੇ ਆ ਦੋ ਚਾਰ ਬੰਦੇ ਜਿਹੜੇ ਮੇਨ ਚਮਚੇ ਆ, ਸਮਝ ਗਏ? ਐਮਐਲਏ ਨਹੀਂ ਮਾੜਾ, ਉਹਨਾਂ ਦੇ ਬੰਦੇ ਮਾੜੇ ਆ। ਪਹਿਲਾਂ ਬੰਦੇ ਚੇਂਜ ਕਰਨ, ਜਿੰਨਾ ਵੀ ਰਿਸਪੌਂਸਿਬਿਲਟੀ ਲਾਈ ਆ ਉਹਨਾਂ ਨੇ, ਜਿਹੜੇ ਮੂਹਰੇ ਹੋ ਕੇ ਵੋਟ ਮੰਗਵਾਉਂਦੇ ਆ। ਸਿੰਪਲ ਜਿਹੀ ਚੀਜ਼ ਆ। ਬਾਕੀ ਮੈਂ ਤੈਨੂੰ ਵੀ ਕਹੂੰਗਾ ਮੇਰਾ ਵੀਰ, ਕੱਟੀ ਨਾ ਕੁਛ ਵੀ, ਇਹ ਗਾਂਹ ਜਾ ਕੇ ਕੱਟੀਆਂ ਜਾਣੀਆਂ, ਮੈਨੂੰ ਪਤਾ ਹੀ ਆ, ਠੀਕ ਹੈ ਨਾ? ਤੇ ਮੈਂ ਹੀ ਕਹੂੰਗਾ ਕੁਛ ਕੱਟਿਓ ਨਾ, ਜਿੰਨੀ ਹੈਗੀ ਆ ਚਾੜ ਦੋ, ਤਾਂ ਕਿ ਲੋਕਾਂ ਨੂੰ ਪਤਾ ਲੱਗੇ।
ਜਿਹੜੇ ਆਪਣੇ ਸਪੀਕਰ ਸਾਹਿਬ ਹੈ ਪੰਜਾਬ ਵਿਧਾਨ ਸਭਾ ਦੇ, ਨਾਲ ਮੌਜੂਦਾ ਐਮਐਲਏ ਨੇ ਕੋਟਕਪੂਰਾ ਦੇ, ਤੇ ਉਹ ਉਹਨਾਂ ਨੇ ਆਪਣੇ ਜਿਹੜਾ ਹੈਗਾ ਕਾਰਜਕਾਲ 'ਚ ਕਿੰਨੀ ਕੁ ਡਿਊਟੀ ਨਿਭਾਈ ਹੈ, ਕਿੰਨੀ ਕੁ ਸੇਵਾ ਦਿੱਤੀ ਹੈ ਕੋਟਕਪੂਰਾ ਦੇ ਲੋਕਾਂ ਨੂੰ, ਕਿੰਨਾ ਕੁ ਵਿਕਾਸ ਕੀਤਾ,
ਹੂੰ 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 ਬਈ ਮੈਂ ਤੈਨੂੰ ਸ- ਮੈਂ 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 ਦੱਸਦਾ ਵਿਕਾਸ ਬਈ। ਦੇਖ, ਇੱਕ ਬੰਦਾ ਐਮਐਲਏ ਆ ਤੇ ਉਹਦੇ ਕੋਲ ਪਤਾ ਨਹੀਂ ਕਿੰਨੇ ਪਿੰਡ ਆ, ਕਿੰਨਾ ਮਹੱਲਾ, ਉਹ ਇੰਨੇ ਜਗ੍ਹਾ ਦੇਖ ਨਹੀਂ ਸਕਦਾ। ਉਹ ਦੇਖਣ ਨੂੰ ਕਿਹੜੇ ਬੰਦੇ ਰੱਖੇ? ਐਮਸੀ ਜਾਂ ਉਹਨਾਂ ਦੇ ਟੀਮ ਦੇ ਮੈਂਬਰ। ਉਹਨਾਂ ਨੇ ਦੇਖਣਾ, ਉਹਨਾਂ ਨੇ ਗਾਂਹ ਐਮਐਲਏ ਨੂੰ ਦੱਸਣਾ। ਉਹ ਹੈਗਾ ਸਪੀਕਰ, ਉਹ ਇੱਥੇ ਰਹਿ ਨਹੀਂ ਸਕਦੇ। ਉਹਨਾਂ ਦੇ ਮੇਰੇ ਖਿਆਲ ਨਾਲ ਵੀਕ ਦੇ ਵਿੱਚ ਮਸਾਂ ਇੱਕ ਦੋ ਦਿਨ ਇੱਥੇ ਹੁੰਦੇ ਆ, ਬਾਕੀ ਚੰਡੀਗੜ੍ਹ ਦੋ ਸੈਕਟਰ 'ਚ ਹੁੰਦੇ ਆ। ਐਮਐਲਏ ਨਹੀਂ ਦੇਖ ਸਕਦਾ ਬਈ, ਇਹ ਲੋਕਾਂ ਨੂੰ ਮੰਨਣਾ ਪੈਣਾ, ਠੀਕ ਹੈ? ਕਿਉਂਕਿ ਇੱਕ ਐਮਐਲਏ ਸ਼ਹਿਰ ਵੱਡਾ ਹੁੰਦਾ, ਦੇਖਣ ਦੀ ਕਿਹਦੀ ਜ਼ਿੰਮੇਵਾਰੀ ਹੁੰਦੀ ਹੈ? ਉਹਨਾਂ ਦੀ ਟੀਮ ਦੀ। ਸਿੰਪਲ ਜਿਹੀ ਗੱਲ ਆ, ਠੀਕ ਆ? ਤੇ ਰਹੀ ਗੱਲ ਵਿਕਾਸ ਦੀ ਬਈ, ਉਹ ਵੀ ਢਾਈ ਸਾਲ ਬਾਅਦ ਇਕੱਲੇ ਨਸ਼ੇ ਤੇ ਅ- ਉਹਨਾਂ ਨੇ ਚੱਕਿਆ ਮੁੱਦਾ, ਉਸ ਤੋਂ ਇਲਾਵਾ ਕੁਝ ਨਹੀਂ ਹੋਇਆ। ਸਿੰਪਲ ਜਿਹੀ ਗੱਲ ਆ। ਜੇ ਕੁਝ ਹੋਇਆ ਤਾਂ ਤੁਸੀਂ ਦੱਸ ਦਿਓ।
ਕੀ ਅਹ, ਉਹਨਾਂ ਤੋਂ ਹੁਣ ਆਪਣੀ ਸਮੱਸਿਆ ਤੋਂ ਨਿਜਾਤ ਦਿਵਾਉਣ ਵਾਸਤੇ ਕੀ ਕਹਿੰਦੇ ਸਪੀਕਰ ਸਾਹਿਬ ਨੂੰ?
ਸਪੀਕਰ ਸਾਹਿਬ ਨੂੰ ਤਾਂ ਬਈ ਮੇਰੀ ਇਹੀ ਬੇਨਤੀ ਆ, ਸਭ ਤੋਂ ਪਹਿਲਾਂ ਸੜਕ ਬਣਾਇਆ ਜਾਵੇ, ਜੋ ਕਿ ਸਭ ਤੋਂ ਪਹਿਲਾਂ ਸਟੂਡੈਂਟਾਂ ਨੂੰ ਸੌਖਾ ਹੋਵੇ ਬਾਈ। ਤੇ ਸਾਡੇ ਸ਼ਹਿਰ ਦਾ ਸਭ ਤੋਂ ਪੁਰਾਣਾ ਕਾਲਜ ਆ ਸ਼ਹੀਦ ਭਗਤ ਸਿੰਘ ਕਾਲਜ, ਠੀਕ ਆ ਨਾ? ਸਭ ਤੋਂ ਪਹਿਲਾਂ ਆ ਸੜਕ, ਫਿਰ ਜਿੱਥੇ ਜਿਹਦੇ ਘਰੇ ਆ ਕੇ ਵੋਟਾਂ ਮੰਗੀਆਂ ਸੀ, ਉਹਨਾਂ ਨੂੰ ਨਾਲੀ, ਸੀਵਰੇਜ ਤੇ ਸੜਕ ਬਣਾ ਕੇ ਦਿੱਤਾ ਜਾਵੇ। ਇੱਥੇ ਇੱਕ ਦੋ ਘਰ ਨਹੀਂ ਬਈ, ਟੋਟਲ ਦੋ ਸੌ ਤਿੰਨ ਸੌ ਘਰ ਆ, ਤੇ ਉਹਨਾਂ ਨੂੰ ਬਣਾ ਕੇ ਦਿੱਤਾ ਜਾਵੇ ਬਾਈ। ਸਿੰਪਲ ਜਿਹੀ ਗੱਲ ਆ।
ਠੀਕ।